ਇੱਕ ਵਾਰ ਦੀ ਗੱਲ ਹੈ ਕਿ ਇੱਕ ਛੋਟੀ ਜਿਹੀ ਬਹੁਤ ਪਿਆਰੀ ਜਿਹੀ ਕੁੜੀ ਸੀ। ਉਹਨੂੰ ਵੇਖਣ ਵਾਲਾ ਹਰ ਕੋਈ ਪਿਆਰ ਕਰਦਾ ਤੇ ਸਭ ਤੋਂ ਵੱਧ ਪਿਆਰ ਉਹਨੂੰ ਉਹਦੀ ਦਾਦੀ ਕਰਦੀ ਸੀ। ਉਹ ਵੀ ਦਾਦੀ ਨੂੰ ਕੋਈ ਨਾ ਕੋਈ ਦੇਣ ਲਈ ਤਿਆਰ ਰਹਿੰਦੀ। ਇੱਕ ਦਿਨ ਦਾਦੀ ਨੇ ਉਹਦੇ ਵਾਸਤੇ ਇੱਕ ਮਖਮਲ ਦੇ ਕੱਪੜੇ ਦੇ ਨਾਲ ਲਾਲ ਰੰਗ ਦੀ ਟੋਪੀ ਸੀ ਦਿੱਤੀ। ਦੀਪੀ ਨੂੰ ਟੋਪੀ ਇੰਨੀ ਸੋਹਣੀ ਲੱਗੀ ਵੀ ਉਹ ਹੋਰ ਕੁਝ ਸਿਰ ਦੇ ਉੱਤੇ ਪਾਉਣ ਤੋਂ ਮਨ੍ਹਾ ਕਰ ਦਿਆ ਕਰੇ। ਬਸ ਸਾਰਾ ਦਿਨ ਉਹ ਲਾਲ ਰੰਗ ਦੀ ਟੋਪੀ ਪਾ ਕੇ ਆਪਣੀ ਸਹੇਲੀਆਂ ਦੇ ਵਿੱਚ ਘੁੰਮਿਆ ਫਿਰਿਆ ਕਰੇ। ਫੇਰ ਸਹੇਲੀਆਂ ਨੇ ਉਹਦੀ ਛੇੜ ਹੀ ਪਾ ਦਿੱਤੀ, ਲਾਲ ਟੋਪੀ, ਲਾਲ ਟੋਪੀ। ਇੱਕ ਦਿਨ ਉਹਦੀ ਮਾਂ ਨੇ ਕਿਹਾ, "ਦੀਪੀ ਪੁੱਤਰ, ਇੰਜ ਕਰ, ਆਹ ਲੱਸੀ ਤੇ ਲੱਡੂਆਂ ਵਾਲਾ ਡੱਬਾ ਆਪਣੀ ਜਾ ਕੇ ਦਾਦੀ ਨੂੰ ਤਾਂ ਦੇ ਆ, ਉਹ ਬਿਮਾਰ ਵੀ ਹੈ ਤੇ ਕਮਜ਼ੋਰ ਵੀ ਹੈ, ਖਾ ਪੀ ਕੇ ਉਹਦੇ ਪਿੰਡੇ ਦੇ ਵਿੱਚ ਜਾਨ ਆ ਜਾਏਗੀ। ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਚਲੀ ਜਾਈਂ।" ਜਦੋਂ ਉਹ ਤੁਰਨ ਲੱਗੀ ਤਾਂ ਮਾਂ ਨੇ ਕਿਹਾ, "ਪੁੱਤਰ, ਰਸਤੇ ਦਾ ਖਿਆਲ ਰੱਖੀਂ।" ਅੱਗੋਂ ਦੀ ਦੀਪੀ ਨੇ ਹੱਥ ਜੋੜ ਕੇ ਕਿਹਾ, "ਮੰਮਾ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੀ।" ਉਹਦੀ ਦਾਦੀ ਦਾ ਘਰ ਥੋੜ੍ਹਾ ਜਿਹਾ ਦੂਰ ਸੀ ਤੇ ਜਿਵੇਂ ਉਹ ਦਾਦੀ ਦੇ ਘਰ ਦੇ ਕੋਲ ਹਜੇ ਪਹੁੰਚਣ ਵਾਲੀ ਸੀ, ਰਸਤੇ ਦੇ ਵਿੱਚ ਉਹਨੂੰ ਇੱਕ ਭੇੜੀਆ ਮਿਲ ਗਿਆ ਤੇ ਭੇੜੀਏ ਨੇ ਉਹਨੂੰ ਕਿਹਾ, "ਸਤਿ ਸ੍ਰੀ ਅਕਾਲ ਬੇਟਾ ਜੀ।" ਅੱਗੋਂ ਦੀਪੀ ਕਹਿੰਦੀ, "ਸਤਿ ਸ੍ਰੀ ਅਕਾਲ ਭੇੜੀਆ ਅੰਕਲ ਜੀ।" ਭੇੜੀਏ ਨੇ ਕਿਹਾ, "ਤੂੰ ਕਿੱਥੇ ਜਾ ਰਹੀ ਹੈ ਬੇਟਾ?" ਦੀਪੀ ਕਹਿੰਦੀ, "ਮੈਂ ਆਪਣੀ ਦਾਦੀ ਕੋਲ।" ਭੇੜੀਆ ਕਹਿੰਦਾ, "ਆਹ ਡੱਬੇ ਵਿੱਚ ਕੀ ਲਈ ਜਾਨੀ ਆ?" ਦੀਪੀ ਨੇ ਵੀ ਪਿਆਰ ਨਾਲ ਜਵਾਬ ਦਿੱਤਾ, "ਜੀ, ਮੈਂ ਲੈ ਕੇ ਜਾ ਰਹੀ ਹਾਂ ਲੱਡੂ ਤੇ ਲੱਸੀ। ਮੇਰੀ ਦਾਦੀ ਥੋੜ੍ਹੀ ਜਿਹੀ ਢਿੱਲੀ ਮੱਠੀ ਹੈ, ਇਹ ਖਾ ਕੇ ਉਹ ਤਗੜੀ ਹੋ ਜਾਏਗੀ।" ਭੇੜੀਆ ਕਹਿੰਦਾ, "ਤੇਰੀ ਦਾਦੀ ਦਾ ਘਰ ਕਿੱਥੇ ਹੈ?" ਉਹ ਕਹਿੰਦੀ, "ਜੀ, ਉਹ ਤਿੰਨ ਵੱਡੇ ਬੇਰ ਦੇ ਰੁੱਖ ਨੇ ਨਾ ਜਿਹੜੇ ਅਖਰੋਟਾਂ ਦੇ ਕੋਲ, ਉਹਨਾਂ ਦੇ ਨੇੜੇ ਮੇਰੀ ਦਾਦੀ ਦਾ ਘਰ ਹੈ।" ਭੇੜੀਆ ਕਹਿੰਦਾ, "ਇਹ ਕੁੜੀ ਬੜੀ ਸੋਹਣ ਜਿਹੀ, ਕੂਹਲੀ ਜਿਹੀ ਹੈਗੀ ਐ, ਇਹਨੂੰ ਖਾਣ ਦੇ ਵਿੱਚ ਤਾਂ ਬਹੁਤ ਹੀ ਮਜ਼ਾ ਆਏਗਾ। ਤੇ ਦਾਦੀ ਤਾਂ ਇਹਦੀ ਬੁੱਢੜ ਜਿਹੀ ਬਣੀ ਬੈਠੀ ਐ, ਇਹਨੂੰ ਪਹਿਲਾਂ ਮੈਂ ਆਪਣੇ ਕਾਬੂ ਕਰਾਂ।" ਭੇੜੀਏ ਨੇ ਕਿਹਾ, "ਬੇਟਾ, ਉਹ ਦੇਖ ਕਿੱਡੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ, ਤੂੰ ਕੁਝ ਫੁੱਲ ਕਿਉਂ ਨਹੀਂ ਲੈ ਲੈਂਦੀ?" ਦੀਪੀ ਨੇ ਕਿਹਾ, "ਜੇ ਮੈਂ ਦਾਦੀ ਲਈ ਫੁੱਲ ਲੈ ਕੇ ਗਈ ਤਾਂ ਉਹ ਹੋਰ ਵੀ ਖੁਸ਼ ਹੋ ਜਾਵੇਗੀ।" ਉਹ ਸੜਕ ਤੋਂ ਹਟ ਗਈ ਤੇ ਪਾਸੇ ਹੋ ਕੇ ਉਹਨੇ ਫੁੱਲ ਚੁਗਣੇ ਸ਼ੁਰੂ ਕਰ ਦਿੱਤੇ। ਭੇੜੀਆ ਭੱਜਿਆ ਤੇ ਉਹਨੇ ਜਾ ਕੇ ਸਿੱਧਾ ਦਾਦੀ ਦਾ ਦਰਵਾਜ਼ਾ ਜਾ ਖੜਕਾਇਆ। ਦਾਦੀ ਕਹਿੰਦੀ, "ਕੌਣ ਹੈ?" ਤੇ ਭੇੜੀਆ ਕਹਿੰਦਾ, "ਜੀ, ਮੈਂ ਤੁਹਾਡੀ ਦੀਪੀ, ਲੱਡੂ ਤੇ ਲੱਸੀ ਲਿਆਈ ਆਂ।" ਉਹਨੇ ਕਿਹਾ, "ਪੁੱਤਰ, "ਇੰਜ ਕਰ, ਕੁੰਡਾ ਚੁੱਕ ਤੇ ਆ ਜਾ ਅੰਦਰ।" ਭੇੜੀਆ ਜਿਵੇਂ ਹੀ ਅੰਦਰ ਵੜਿਆ, ਉਹਨੇ ਜਾਂਦੇ ਸਾਰ ਪਹਿਲਾਂ ਦਾਦੀ ਦੇ ਗਰਦਨ ਦੇ ਉੱਤੇ ਬੁਰਕ ਮਾਰਿਆ। ਉਹਨੂੰ ਮਾਰ ਕੇ, ਘੜੀਸ ਕੇ ਉਹਨੇ ਟਰੰਕਾਂ ਦੇ ਓਹਲੇ ਕਰ ਦਿੱਤਾ ਤੇ ਉਹਦੇ ਮੰਜੇ ਵਿੱਚ ਆਪ ਲੰਮਾ ਪੈ ਗਿਆ। ਥੋੜ੍ਹੀ ਦੇਰ ਮਗਰੋਂ ਦੀਪੀ ਆਈ। ਉਹਨੇ ਜਦੋਂ ਦਰਵਾਜ਼ਾ ਖੁੱਲ੍ਹਾ ਵੇਖਿਆ ਤੇ ਉਹਨੂੰ ਕੁਝ ਅਜੀਬ ਜਿਹਾ ਲੱਗਿਆ। ਉਹ ਅੰਦਰ ਗਈ ਤੇ ਕਹਿਣ ਲੱਗੀ, "ਸਤਿ ਸ੍ਰੀ ਅਕਾਲ ਦਾਦੀ ਜੀ, ਕਿਵੇਂ ਹੋ?" ਅੱਗੋਂ ਕੋਈ ਆਵਾਜ਼ ਹੀ ਨਹੀਂ ਆਈ। ਉਹ ਪਲੰਘ ਦੇ ਕੋਲ ਗਈ ਤੇ ਦਾਦੀ ਬੜੀ ਅਜੀਬ ਜਿਹੀ ਮਹਿਸੂਸ ਹੋ ਰਹੀ ਸੀ। "ਦਾਦੀ ਜੀ, ਤੁਹਾਡੇ ਕੰਨ ਕਿੰਨੇ ਵੱਡੇ ਵੱਡੇ ਨੇ।" "ਤੈਨੂੰ ਸੁਣਨ ਲਈ ਬੇਟਾ।" "ਦਾਦੀ ਜੀ, ਤੁਹਾਡੀਆਂ ਅੱਖਾਂ ਕਿੰਨੀਆਂ ਵੱਡੀਆਂ ਨੇ।" "ਤੈਨੂੰ ਦੇਖਣ ਲਈ ਬੇਟਾ।" "ਦਾਦੀ ਜੀ, ਤੁਹਾਡੇ ਹੱਥ ਕਿੰਨੇ ਵੱਡੇ ਨੇ।" "ਤੈਨੂੰ ਜੱਫੀ ਪਾਉਣ ਲਈ ਬੇਟਾ।" "ਦਾਦੀ ਜੀ, ਤੁਹਾਡਾ ਮੂੰਹ ਕਿੰਨਾ ਵੱਡਾ ਹੋ ਗਿਆ।" "ਤੈਨੂੰ ਖਾਣ ਲਈ ਬੇਟਾ।" ਭੇੜੀਏ ਨੇ ਛਾਲ ਮਾਰੀ ਤੇ ਦੀਪੀ ਨੂੰ ਵੀ ਖਾ ਗਿਆ। ਜੱਟ ਸ਼ਿਕਾਰੀ ਉੱਥੋਂ ਲੰਘ ਰਿਹਾ ਸੀ। ਉਹਨੇ ਸੋਚਿਆ ਵੀ ਇਹ ਘੁਰਾੜੇ ਕਿੱਥੋਂ ਆ ਰਹੇ, ਵੇਖਾਂ ਤਾਂ ਸਹੀ। ਉਹ ਜਦੋਂ ਅੰਦਰ ਗਿਆ ਤੇ ਪਲੰਘ ਦੇ ਉੱਤੇ ਭੇੜੀਆ ਲੰਮਾ ਪਿਆ ਸੀ। ਸ਼ਿਕਾਰੀ ਨੇ ਸੋਚਿਆ ਕਿ ਹਾਂ ਵੀ ਪੱਕਾ ਇਹ ਨਾ ਦਾਦੀ ਨੂੰ ਵੀ ਮਾਰ ਗਿਆ, ਜੇ ਜਿੰਦਾ ਹੋਈ ਤਾਂ ਬਚਾ ਸਕਦਾ ਮੈਂ। ਉਹਨੇ ਭੇੜੀਏ ਦਾ ਢਿੱਡ ਵੱਢਿਆ ਤੇ ਦੀਪੀ ਬਾਹਰ ਨਿਕਲ ਆਈ। ਸ਼ਿਕਾਰੀ ਨੇ ਦੀਪੀ ਨੂੰ ਪੁੱਛਿਆ, "ਤੂੰ ਇੱਥੇ ਕਿਵੇਂ ਆ ਗਈ?" ਕਹਿੰਦੀ, "ਜੀ, ਮੈਂ ਆਪਣੀ ਦਾਦੀ ਵਾਸਤੇ ਲੱਡੂ ਤੇ ਲੱਸੀ ਲੈ ਕੇ ਆਈ ਸੀ। ਇਹ ਭੇੜੀਏ ਨੇ ਪਤਾ ਨਹੀਂ ਮੇਰੀ ਦਾਦੀ ਨੂੰ ਕਿੱਥੇ ਰੱਖਿਆ।" ਐਨੀ ਦੇਰ ਨੂੰ ਦਾਦੀ ਦੀ ਆਵਾਜ਼ ਸੁਣ ਗਈ ਤੇ ਦਾਦੀ ਟਰੰਕਾਂ ਦੇ ਓਹਲੇ ਸੀ, ਉਹਦੀ ਗਰਦਨ ਦੇ ਉੱਤੇ ਜ਼ਖਮ ਸੀ। ਜੱਟ ਨੇ ਉਹਦੀ ਗਰਦਨ ਦੇ ਉੱਤੇ ਪਹਿਲਾਂ ਪੱਟੀ ਬੰਨ੍ਹੀ, ਫੇਰ ਉਹ ਦੇਖਿਆ ਦੋਨੋਂ ਜਣੇ ਠੀਕ ਨੇ। ਤੇ ਇੱਧਰ ਭੇੜੀਏ ਦੇ ਢਿੱਡ ਦੇ ਵਿੱਚ ਉਹਨਾਂ ਨੇ ਪੱਥਰ ਭਰ ਦਿੱਤੇ। ਤੇ ਜਦੋਂ ਭੇੜੀਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪੱਥਰਾਂ ਦੇ ਵਜ਼ਨ ਦੇ ਨਾਲ ਹੀ ਡਿੱਗ ਪਿਆ ਤੇ ਰੋਂਦਾ ਪਿੱਟਦਾ ਚੀਕਾਂ ਮਾਰੇ, "ਮੈਨੂੰ ਬਚਾਓ, ਮੈਨੂੰ ਬਚਾਓ।" ਅਖੀਰ ਦਾਦੀ ਨੇ ਖਾਧੇ ਲੱਡੂ ਤੇ ਲੱਸੀ ਪੀਤੀ ਤੇ ਉਹ ਹੋ ਗਈ ਤਗੜੀ। ਤੇ ਦੀਪੀ ਨੇ ਕਿਹਾ, "ਹੁਣ ਨਾ ਮੈਂ ਦਾਦੀ ਮੰਮਾ ਦੀ ਕਹੀ ਹੋਈ ਗੱਲ ਕਦੇ ਵੀ ਟਾਲਾਂਗੀ ਨਹੀਂ।" ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਮਾਂ-ਬਾਪ ਦੇ ਤਜਰਬੇ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।